ਹਾਂਜੀ, ਸਵਾਗਤ ਹੈ ਤੁਹਾਡਾ Samrat Dairy farm ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਗਰਮੀ ਤੇ ਮੀਂਹ ਦੇ ਮੌਸਮ ਵਿੱਚ ਜਿਹੜਾ ਹੈਗਾ ਮੱਛਰ ਜਿਹੜਾ ਵੱਧ ਜਾਂਦਾ। ਅੱਜ ਵੀ ਜਿਵੇਂ ਮੀਂਹ ਪੈ ਕੇ ਹਟਿਆ ਤੇ ਮੱਛਰ ਬਹੁਤ ਹੀ ਜ਼ਿਆਦਾ ਹੋਇਆ ਪਿਆ। ਮੱਛਰ ਆ ਜਿਹੜਾ ਬਹੁਤ ਹੀ ਬਿਮਾਰੀਆਂ ਦਾ ਕਾਰਨ ਬਣਦਾ। ਇਹਦੇ ਨਾਲ ਕਈ ਤਰ੍ਹਾਂ ਦਾ ਜਿਹੜਾ ਬੁਖਾਰ ਵੀ ਹੋ ਜਾਂਦਾ, ਜਿਵੇਂ ਕਿ TDS ਆਮ ਹੀ ਹੋ ਜਾਂਦਾ ਪਸ਼ੂਆਂ ਨੂੰ ਮੱਛਰ ਦੇ ਨਾਲ। ਇਹਨੂੰ ਆਪਾਂ ਬੋਵਿਨ ਐਫੀਮੀਰਲ ਫੀਵਰ ਵੀ ਕਹਿ ਦਿੰਦੇ ਆ। ਇਹਦੇ ਜਿਹੜੇ ਬਹੁਤ ਹੀ ਲੱਛਣ ਆ ਪਸ਼ੂਆਂ ਦੇ ਵਿੱਚ ਪਾਏ ਜਾਂਦੇ ਆ, ਜਿਵੇਂ ਕਿ ਪਸ਼ੂ ਨੂੰ ਤੇਜ਼-ਤੇਜ਼ ਸਾਹ ਲੈਣਾ, ਪਸ਼ੂ ਦੇ ਵਿੱਚ ਜਿਹੜਾ ਲੰਗੜਾਪਨ ਵੀ ਆ ਜਾਂਦਾ ਤੇ ਜਿਹੜਾ ਪਸ਼ੂ ਆ ਉਹਨੂੰ ਭੁੱਖ ਵੀ ਘੱਟ ਲੱਗਦੀ ਆ ਤੇ ਨੱਕ ਵਿੱਚੋਂ ਡਿਸਚਾਰਜ ਵੀ ਹੋਣ ਲੱਗ ਜਾਂਦਾ ਪਸ਼ੂ ਦੇ। ਇਹ ਜਿਹੜੇ ਲੱਛਣ ਹੈ, ਇਹ TDS fever ਦੇ ਆ। ਕਈ ਵਾਰ ਜਿਹੜਾ ਇਹ ਫੀਵਰ ਆ ਮੱਛਰ ਹੋਣ ਕਾਰਨ ਆਪਣੇ ਫਾਰਮਾਂ ਦੇ ਵਿੱਚ ਆ ਜਾਂਦਾ ਤੇ ਆਪਾਂ ਨੂੰ ਨਹੀਂ ਪਤਾ ਲੱਗਦਾ। ਇਹ ਜਿਹੜਾ ਹੁੰਦਾ ਫੀਵਰ 3 ਦਿਨ ਦਾ ਹੁੰਦਾ ਤੇ ਆਪਾਂ ਨੂੰ ਜਦੋਂ ਨਹੀਂ ਪਤਾ ਲੱਗਦਾ ਤਾਂ ਜਿਹੜਾ ਪਸ਼ੂ ਦੀ ਹੈਗੀ ਆ ਡੈਥ ਵੀ ਹੋ ਸਕਦੀ ਆ। ਕਈ ਪਸ਼ੂ ਜਿਵੇਂ ਹੁਣ ਆਪਣੇ ਆਮ ਹੀ ਇਹਨਾਂ ਮਹੀਨਿਆਂ ਦੇ ਵਿੱਚ ਜਿਹੜੇ ਪਸ਼ੂ ਗੱਭਣ ਹੁੰਦੇ ਆ ਤੇ ਉਹਨਾਂ ਦੀ ਡੈਥ ਵੀ ਹੋ ਸਕਦੀ ਆ। ਇੱਥੋਂ ਤੱਕ ਵੀ ਜਿਹੜਾ ਪਸ਼ੂਆਂ ਦਾ ਇਹ ਜਿਹੜਾ ਮੱਛਰ ਹੈ ਨੁਕਸਾਨ ਕਰ ਸਕਦਾ। ਤੇ ਮੱਛਰ ਤੋਂ ਬਚਣ ਲਈ ਮੈਂ ਤੁਹਾਨੂੰ ਅੱਜ ਇੱਕ ਬਹੁਤ ਹੀ ਆਸਾਨ ਤੇ ਦੇਸੀ ਤਰੀਕਾ ਦੱਸਣ ਲੱਗੀ ਆ, ਜਿਹਦੇ ਵਿੱਚ ਨਾ ਕੋਈ ਕੈਮੀਕਲ ਤੇ ਨਾ ਕੋਈ ਹੋਰ ਪਦਾਰਥ ਆ। ਇਹ ਇੱਕ ਬਹੁਤ ਹੀ ਘਰੇਲੂ ਤੇ ਆਸਾਨ ਤਰੀਕਾ ਹੈ। ਜਿਵੇਂ ਕਿ ਆਪਾਂ ਤੂੜੀ ਛਾਣਦੇ ਆ, ਉਹਦੇ ਵਿੱਚੋਂ ਜਿਹੜੀ ਰੀਨ ਨਿਕਲਦੀ ਆ, ਉਹਨੂੰ ਆਪਾਂ ਵੇਸਟ ਨਹੀਂ ਕਰਨਾ। ਉਹਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਧੂਣੀ ਲਾ ਸਕਦੇ ਆ। ਆਪਣੇ ਜਿਹੜਾ ਫਾਰਮਾਂ ਦੇ ਵਿੱਚ ਵੱਡੇ ਪੱਖੇ ਲੱਗੇ ਹੁੰਦੇ ਆ, ਉਹਨਾਂ ਦੇ ਬਿਲਕੁਲ ਨੀਚੇ ਆਪਾਂ ਧੂਣੀ ਲਾ ਸਕਦੇ ਆ, ਤਾਂ ਕਿ ਜਿਹੜਾ ਪੱਖੇ ਦੀ ਮਦਦ ਨਾਲ ਉਹ ਜਿਹੜੀ ਧੂੰਆਂ ਜਿਹੜਾ ਸਾਰੇ ਫਾਰਮ ਤੱਕ, ਪਸ਼ੂਆਂ ਤੱਕ ਪਹੁੰਚ ਸਕੇ। ਇਹ ਜਿਹੜਾ ਧੂੰਆਂ ਹੁਣ ਸਾਰੇ ਪਸ਼ੂਆਂ ਤੱਕ ਜਾਈ ਜਾਂਦਾ ਤੇ ਪਸ਼ੂ ਜਿਹੜੇ ਆਰਾਮ ਨਾਲ ਗਾਲਾ ਕਰੀ ਜਾਂਦੇ ਆ ਤੇ ਆਪਾਂ ਨੂੰ ਪਸ਼ੂਆਂ ਤੋਂ ਹੀ ਪਤਾ ਲੱਗ ਜਾਂਦਾ ਕਿ ਆਪਣੇ ਫਾਰਮ ਦੇ ਵਿੱਚ ਜਿਹੜਾ ਮੱਛਰ ਕਿੰਨਾ ਕੁ ਆ। ਆਪਣਾ ਫਾਰਮ ਜਿਹੜਾ ਹੈਗਾ ਉਹ ਖੁੱਲ੍ਹਾ ਹੋਣ ਕਰਕੇ ਖੇਤ ਦੇ ਵਿੱਚ ਆਪਾਂ ਇਹਨੂੰ ਮੱਛਰਦਾਨੀ ਦੇ ਨਾਲ ਕਵਰ ਨਹੀਂ ਕਰ ਸਕਦੇ। ਇਸ ਤਰ੍ਹਾਂ ਜਿਹੜਾ ਆਪਾਂ ਇਹ ਆਸਾਨ ਤੇ ਘਰੇਲੂ ਤਰੀਕਾ ਵਰਤਿਆ, ਇਹਦੇ ਨਾਲ ਜਿਹੜਾ ਹੈਗਾ ਉਦਣ ਦਾ ਮੱਛਰ ਵੀ ਬਹੁਤ ਘਟਿਆ ਫਾਰਮ ਦੇ ਵਿੱਚ। ਤੇ ਆਪਾਂ ਜਿਵੇਂ ਹੁਣ ਧਾਰਾਂ ਕੱਢਦੇ ਆ ਸੁਬਾਹ ਸ਼ਾਮ, ਉਹਨਾਂ ਜਿਹੜਾ ਧਾਰਾਂ ਨੂੰ ਮੱਛਰ ਜਦੋਂ ਆਪਾਂ ਬਹੁਤ ਹੀ ਜ਼ਿਆਦਾ ਹੁੰਦਾ, ਜਦੋਂ ਆਪਾਂ ਧਾਰਾਂ ਕੱਢਦੇ ਆ, ਉਹ ਪਸ਼ੂ ਵੀ ਨਹੀਂ ਆਪਾਂ ਨੂੰ ਚੋਣ ਦਿੰਦਾ। ਤੇ ਹੁਣ ਜਿੱਦਣ ਦਾ ਆਪਾਂ ਧੂਣੀ ਲਾਉਣ ਲੱਗੇ ਆ ਪੱਖੇ ਦੇ ਨੀਚੇ, ਉਦਣ ਦਾ ਮੱਛਰ ਬਹੁਤ ਘਟਿਆ ਤੇ ਜਿਹੜੇ ਹੈਗੇ ਆ ਪਸ਼ੂ ਵੀ ਜਿਹੜੇ ਟਿਕ ਕੇ ਖੜਦੇ ਆ। ਜਿਨ੍ਹਾਂ ਭੈਣ ਭਰਾਵਾਂ ਨੇ ਇਹ ਤਰੀਕਾ ਹਾਲੇ ਤੱਕ ਨਹੀਂ ਵਰਤਿਆ, ਉਹ ਇਸ ਤਰੀਕੇ ਨੂੰ ਵਰਤ ਕੇ ਵੇਖਣ। ਇਹ ਤਰੀਕਾ ਬਹੁਤ ਹੀ ਵਧੀਆ ਤਰੀਕਾ। ਤੇ ਜਿਨ੍ਹਾਂ ਭੈਣ ਭਰਾਵਾਂ ਕੋਲੇ ਇਹ ਪੱਖੇ ਦਾ ਪ੍ਰਬੰਧ ਨਹੀਂ ਹੈਗਾ, ਉਹ ਸਟੈਂਡ ਵਾਲਾ ਪੱਖਾ ਜਿਹੜਾ ਉਹ ਵੀ ਵਰਤ ਸਕਦੇ ਆ। ਉਹਦੇ ਬਿਲਕੁਲ ਜਿਹੜਾ ਨੀਚੇ ਇਹ ਜਿਹੜਾ ਧੂਣੀ ਲਾ ਕੇ ਜਾਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਧੂਣੀ ਲਾ ਸਕਦੇ ਆ, ਤੇ ਤਾਂ ਕਿ ਜਿਹੜਾ ਸਟੈਂਡ ਵਾਲੇ ਪੱਖੇ ਦੇ ਨਾਲ ਹੀ ਜਿਹੜਾ ਧੂੰਆਂ ਉਹ ਸਾਰੇ ਪਸ਼ੂਆਂ ਤੱਕ ਜਾਵੇ ਤੇ ਪਸ਼ੂ ਆ ਜਿਹੜੇ ਆਰਾਮ ਨਾਲ ਜਿਹੜਾ ਆਪਦਾ ਬੈਠ ਸਕਣ।
ਹੁਣ ਜਿਹੜੇ ਮਤਲਬ ਕਈ ਲੋਕ ਹੈਗੇ ਆ, ਉਹ ਸਪਰੇਅ ਵੀ ਕਰਦੇ ਆ, ਇਹ ਵੀ ਤਰੀਕਾ ਸਹੀ ਆ, ਪਰ ਇਹ ਤਰੀਕਾ ਬਹੁਤ ਹੀ ਵਧੀਆ ਤਰੀਕਾ ਇਹ ਜਿਹੜਾ ਇਹਦੇ ਨਾਲ ਜਿਹੜਾ ਆਪਣੇ ਫਾਰਮ ਦੇ ਵਿੱਚ ਮੱਛਰ ਜਿਹੜਾ ਹੁਣ ਦੇਖਣ ਨੂੰ ਨਹੀਂ ਮਿਲਿਆ, ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਮੈਂ ਆਪਦੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗੀ ਕਿ ਤੁਸੀਂ ਵੀ ਇਹੀ ਤਰੀਕਾ ਵਰਤ ਕੇ ਵੇਖੋ ਤੇ ਹੋਰ ਵੀਡੀਓਜ਼ ਲਈ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਤਰ੍ਹਾਂ ਜਿਹੜੇ ਆਪਣੇ ਨਾਲ ਜੁੜੇ ਰਹੋ। ਧੰਨਵਾਦ।